ਪੰਜਾਬ ਦਾ ਇੱਕ ਬਹੁਤ ਹੀ ਸੋਹਣਾ ਪਿੰਡ, ਨਾਮ ਸੀ ਭਗਤਪੁਰਾ। ਸਵੇਰ ਦੀ ਧੁੰਦ, ਪੰਛੀਆਂ ਦੀਆਂ ਆਵਾਜ਼ਾਂ ਤੇ ਖੇਤਾਂ ਵਿੱਚੋਂ ਉੱਠਦੀ ਮਿੱਟੀ ਦੀ ਖੁਸ਼ਬੂ, ਇਹੋ ਇਹੋ ਜਿਹੀ ਸੀ ਉਸ ਪਿੰਡ ਦੀ ਜ਼ਿੰਦਗੀ। ਉਸ ਪਿੰਡ ਵਿੱਚ ਬਾਬਾ ਗੁਰਮੁਖ ਸਿੰਘ ਰਹਿੰਦਾ ਸੀ। ਉਹ ਇੱਕ ਜੱਟ ਤੇ ਕਿਸਾਨ ਸੀ, ਜੋ ਮੰਨਦਾ ਸੀ ਧਰਤੀ ਸਭ ਦੀ ਮਾਂ ਹੁੰਦੀ ਹੈ। ਬਾਬਾ ਜੀ ਦੇ ਤਿੰਨ ਪੁੱਤਰ ਸਨ, ਬਲਵਿੰਦਰ, ਜਸਵਿੰਦਰ ਤੇ ਪਰਮਿੰਦਰ। ਤਿੰਨਾਂ ਦੇ ਆਪਣੇ ਆਪਣੇ ਸੁਪਨੇ ਸਨ। ਬਲਵਿੰਦਰ ਪਿੰਡ ਵਿੱਚ ਹੀ ਖੇਤੀ ਕਰਦਾ ਸੀ, ਜਸਵਿੰਦਰ ਸ਼ਹਿਰ ਵਿੱਚ ਨੌਕਰੀ ਕਰਦਾ ਸੀ ਤੇ ਪਰਮਿੰਦਰ ਕੈਨੇਡਾ ਜਾਣ ਦੀ ਤਿਆਰੀ ਕਰ ਰਿਹਾ ਸੀ। ਇੱਕ ਦਿਨ ਸਾਰਾ ਪਰਿਵਾਰ ਇਕੱਠਾ ਬੈਠਾ ਸੀ। ਬਾਬਾ ਜੀ ਨੇ ਤਿੰਨੋਂ ਪੁੱਤਰਾਂ ਨੂੰ ਕਿਹਾ, ਪੁੱਤਰੋ, ਜ਼ਿੰਦਗੀ ਵਿੱਚ ਪੈਸਾ ਕਮਾਉਣਾ ਬਹੁਤ ਜ਼ਰੂਰੀ ਹੈ, ਪਰ ਆਪਣੀ ਮਿੱਟੀ ਨਾਲ ਰਿਸ਼ਤਾ ਕਦੇ ਨਾ ਤੋੜਿਓ। ਇਹ ਮਿੱਟੀ ਸਾਡੀ ਜੜ੍ਹ ਹੈ। ਪਰ ਸਮਾਂ ਕਿਸੇ ਲਈ ਰੁਕਦਾ ਨਹੀਂ। ਕੁਝ ਸਾਲਾਂ ਬਾਅਦ ਪਰਮਿੰਦਰ ਕੈਨੇਡਾ ਚਲਾ ਗਿਆ, ਜਸਵਿੰਦਰ ਸ਼ਹਿਰ ਦੇ ਫਲੈਟ ਵਿੱਚ ਵਸ ਗਿਆ ਤੇ ਬਲਵਿੰਦਰ ਹੀ ਰਹਿ ਗਿਆ ਪਿੰਡ ਵਿੱਚ। ਬਲਵਿੰਦਰ ਹਰ ਸਵੇਰ ਖੇਤਾਂ ਨੂੰ ਜਾਂਦਾ ਸੀ। ਉਸ ਦੇ ਪਿੱਛੇ ਬਾਬਾ ਜੀ ਹੌਲੀ-ਹੌਲੀ ਆਉਂਦੇ, ਕਹਿੰਦੇ, ਵੇਖ ਪੁੱਤਰ, ਇਹ ਗੁੰਦਮ ਦੇ ਸਿਰੇ ਵੇਖ, ਇਹਨਾਂ ਵਿੱਚ ਰੱਬ ਦਾ ਆਸ਼ੀਰਵਾਦ ਹੈ। ਜਸਵਿੰਦਰ ਹੱਸਦਾ ਤੇ ਕਹਿੰਦਾ, ਹਾਂ ਬਾਪੂ ਜੀ, ਪਰ ਹੁਣ ਲੋਕ ਗੰਦਮ ਦੇ ਨਹੀਂ, ਡਾਲਰਾਂ ਦੇ ਸੁਪਨੇ ਵੇਖਦੇ ਨੇ। ਬਾਬਾ ਜੀ ਹੌਲੀ ਆਵਾਜ਼ ਵਿੱਚ ਕਹਿੰਦੇ, ਸੁਪਨੇ ਤਦ ਹੀ ਸੱਚੇ ਲੱਗਦੇ ਨੇ ਜਦ ਪਿੱਠ ਪਿੱਛੇ ਆਪਣੇ ਪਿੰਡ ਦੀ ਮਿੱਟੀ ਹੋਵੇ। ਸਾਲਾਂ ਬੀਤ ਗਏ, ਬਾਬਾ ਜੀ ਕਾਫ਼ੀ ਬੁੱਢੇ ਹੋ ਗਏ, ਪਰ ਅਜੇ ਵੀ ਹਰ ਸਵੇਰ ਉਹ ਬੋਹੜ ਹੇਠ ਬੈਠਦੇ ਅਤੇ ਪਿੰਡ ਦੇ ਬੱਚਿਆਂ ਨੂੰ ਕਹਾਣੀਆਂ ਸੁਣਾਉਂਦੇ। ਸਾਡਾ ਵਿਰਸਾ ਰੱਬ ਦੀ ਦੇਣ ਹੈ ਪੁੱਤਰੋ। ਇਹ ਪੰਜਾਬੀ ਗੀਤ, ਇਹ ਗੱਭਰੂ ਜਵਾਨੀ, ਇਹ ਮਾਵਾਂ ਦੀ ਮਿੱਠੀ ਬੋਲੀ, ਇਹੀ ਸਾਡਾ ਅਸਲੀ ਖਜ਼ਾਨਾ ਹੈ। ਇੱਕ ਦਿਨ ਬਾਬਾ ਜੀ ਦੀ ਸਿਹਤ ਖਰਾਬ ਹੋ ਗਈ। ਡਾਕਟਰ ਨੇ ਕਿਹਾ, ਉਹਨਾਂ ਨੂੰ ਸ਼ਹਿਰ ਲੈ ਲੈ ਜਾਓ ਇਲਾਜ ਲਈ। ਪਰ ਉਹ ਕਹਿੰਦੇ ਰਹੇ, ਮੈਂ ਇਸ ਮਿੱਟੀ ਤੋਂ ਦੂਰ ਨਹੀਂ ਜਾਣਾ ਚਾਹੁੰਦਾ। ਜਦ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਰਾਤ ਸੀ, ਸਾਰੇ ਪੁੱਤਰ ਆ ਗਏ, ਕੈਨੇਡਾ ਵਾਲਾ ਵੀ। ਬਾਬਾ ਜੀ ਨੇ ਹੌਲੀ ਅੱਖਾਂ ਖੋਲ੍ਹ ਕੇ ਕਿਹਾ, ਮੇਰੇ ਪੁੱਤਰੋ, ਤੁਸੀਂ ਸਭ ਨੇ ਆਪਣੇ ਆਪਣੇ ਰਸਤੇ ਲੱਭ ਲਏ, ਪਰ ਜੇ ਤੁਸੀਂ ਕਦੀ ਵੀ ਭੁੱਲ ਜਾਓ ਕਿ ਤੁਸੀਂ ਕੌਣ ਹੋ, ਤਾਂ ਇਸ ਮਿੱਟੀ ਨੂੰ ਹੱਥ ਲਾ ਕੇ ਵੇਖ ਲਿਓ, ਇਹ ਤੁਹਾਨੂੰ ਯਾਦ ਕਰਵਾ ਦੇਵੇਗੀ। ਉਹ ਸ਼ਬਦ ਬਹੁਤ ਭਾਰੀ ਸਨ। ਬਾਬਾ ਜੀ ਦੁਨੀਆ ਤੋਂ ਚਲੇ ਗਏ, ਇਸੇ ਮਿੱਟੀ ਵਿੱਚ ਮਿਲ ਗਏ। ਕਈ ਮਹੀਨਿਆਂ ਬਾਅਦ ਪਰਮਿੰਦਰ ਵਾਪਸ ਆਇਆ। ਪਿੰਡ ਦੀ ਗਲੀ 'ਚ ਤੁਰਦਿਆਂ ਉਸਨੇ ਵੇਖਿਆ, ਬੋਹੜ ਹੇਠ ਬਾਬਾ ਜੀ ਦੀ ਪੁਰਾਣੀ ਚੌਂਕੀ ਅਜੇ ਵੀ ਰੱਖੀ ਹੋਈ ਸੀ। ਉਹ ਬੈਠ ਗਿਆ, ਮਿੱਟੀ ਚੁੱਕੀ ਤੇ ਅੱਖਾਂ ਬੰਦ ਕਰ ਲਈਆਂ। ਉਸ ਮਿੱਟੀ ਦੀ ਖੁਸ਼ਬੂ ਵਿੱਚ ਬਾਬਾ ਜੀ ਦੀਆਂ ਗੱਲਾਂ ਗੂੰਜ ਰਹੀਆਂ ਸਨ, ਪੁੱਤਰ, ਆਪਣੀ ਜੜ੍ਹ ਕਦੇ ਨਾ ਭੁੱਲਿਓ। ਉਸ ਦਿਨ ਤੋਂ ਪਰਮਿੰਦਰ ਨੇ ਫੈਸਲਾ ਕੀਤਾ, ਹਰ ਸਾਲ ਕੁਝ ਹਫ਼ਤੇ ਪਿੰਡ ਆਵਾਂਗਾ, ਖੇਤਾਂ ਵਿੱਚ ਕੰਮ ਕਰੇਗਾ, ਬੱਚਿਆਂ ਨੂੰ ਮਿੱਟੀ ਨਾਲ ਜੋੜੇਗਾ ਤੇ ਉਹਨਾਂ ਨੂੰ ਸਿਖਾਏਗਾ ਕਿ ਪੰਜਾਬੀ ਵਿਰਸਾ ਸਿਰਫ ਪੁਰਾਣਾ ਸਮਾਂ ਨਹੀਂ, ਬਲਕਿ ਇਹ ਜੀਵਨ ਦੀ ਸੋਚ ਹੈ। ਵਿਰਸਾ ਸਿਰਫ ਗੀਤਾਂ ਜਾਂ ਪਹਿਰਾਵਿਆਂ 'ਚ ਨਹੀਂ ਹੁੰਦਾ, ਇਹ ਉਸ ਪਿਆਰ, ਉਸ ਮਿੱਟੀ ਤੇ ਉਸ ਸਾਦਗੀ ਵਿੱਚ ਵੱਸਦਾ ਹੈ ਜੋ ਸਾਨੂੰ ਇਨਸਾਨ ਬਣਾਉਂਦੀ ਹੈ। ਤੇ ਪੰਜਾਬੀ ਵਿਰਸਾ ਸਾਡਾ ਪੰਜਾਬੀਆਂ ਦਾ ਮਾਣ ਹੈ।